ਮੇਰਾ ਨਾਮ ਨਿਤਿਸ਼ ਭੀਮਾ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ। ਪੂਰਾ ਪੰਜਾਬ ਜਿਹੜਾ ਵਾ ਇਸ ਦਰਦ ਨੂੰ ਮਹਿਸੂਸ ਕਰ ਰਿਹਾ। ਇਹ ਜਿਹੜਾ ਹਫਤਾ ਵਾ ਸ਼ਹੀਦੀ ਦਿਹਾੜਾ ਵੇ, ਉਹ ਉਹਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਫਰਮਾਨ ਕੱਢਿਆ ਸੀ ਕਿ ਕਿਸੇ ਵੀ ਤਰੀਕੇ ਦੀ ਕੋਈ ਐਂਟਰਟੇਨਮੈਂਟ, ਕੋਈ ਮਨੋਰੰਜਨ ਦੇ ਜਿਹੜੇ ਕਾਰਜਕ੍ਰਮ ਨਹੀਂ ਹੋਣਗੇ ਸਰਕਾਰੀ। ਪਰ ਤੁਸੀਂ ਦੇਖ ਸਕਦੇ ਕਿ ਇੰਪਰੂਵਮੈਂਟ ਟਰਸਟ ਵੱਲੋਂ, punjab sarkar ਦਾ ਹੀ ਅਦਾਰਾ ਵਾ ਇੰਪਰੂਵਮੈਂਟ ਟਰਸਟ, ਉਹਦੇ ਵੱਲੋਂ ਤੇ ਡੀਜੇ ਦੇ ਵਿੱਚ ਫੰਕਸ਼ਨ ਕੀਤਾ ਜਾ ਰਿਹਾ, ਜਿੱਥੇ ਵੱਡੇ ਪੱਧਰ ਦੇ ਉੱਤੇ ਫੇਸਬੁੱਕ ਤੇ ਕ੍ਰਿਸਮਸ ਦਾ ਇਤਰਾਜ਼ ਕੀਤਾ ਜਾ ਰਿਹਾ, ਜਦ ਕਿ ਕ੍ਰਿਸਮਸ ਇੱਕ ਪੂਰੀ ਦੁਨੀਆ ਦਾ ਇੱਕ ਧਰਮ ਦਾ ਜਿਹੜਾ ਵਾ ਮਸੀਹ ਭਾਈਚਾਰੇ ਦਾ ਫੰਕਸ਼ਨ ਹੈਗਾ।
ਭਗਵੰਤ ਮਾਨ ਸਰਕਾਰ ਵੱਲੋਂ ਕਿਹਾ ਗਿਆ ਸੀ ਸ਼ਹੀਦੀ ਦਿਹਾੜੇ ਚੱਲ ਰਹੇ, ਨਾ ਕੋਈ ਫੰਕਸ਼ਨ ਹੋਏਗਾ, ਨਾ ਕੋਈ ਸਾਊਂਡ ਸਪੀਕਰ ਵਾਲਾ ਲੱਗੇਗਾ। ਅੱਜ ਰਣਜੀਤ ਐਵਨਿਊ ਇੱਕ ਮੇਲਾ ਲੱਗਾ, ਉੱਥੇ ਸਾਊਂਡ ਦੇ ਫੁੱਲ ਆਵਾਜ਼ ਹੈ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਨਿਤਿਸ਼ ਭੀਮਾ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ। ਪੂਰਾ ਪੰਜਾਬ ਜਿਹੜਾ ਵਾ ਇਸ ਦਰਦ ਨੂੰ ਮਹਿਸੂਸ ਕਰ ਰਿਹਾ। ਇਹ ਜਿਹੜਾ ਹਫਤਾ ਵਾ ਸ਼ਹੀਦੀ ਦਿਹਾੜਾ ਵੇ, ਉਹ ਉਹਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਫਰਮਾਨ ਕੱਢਿਆ ਸੀ ਕਿ ਕਿਸੇ ਵੀ ਤਰੀਕੇ ਦੀ ਕੋਈ ਐਂਟਰਟੇਨਮੈਂਟ, ਕੋਈ ਮਨੋਰੰਜਨ ਦੇ ਜਿਹੜੇ ਕਾਰਜਕ੍ਰਮ ਨਹੀਂ ਹੋਣਗੇ ਸਰਕਾਰੀ। ਪਰ ਤੁਸੀਂ ਦੇਖ ਸਕਦੇ ਕਿ ਇੰਪਰੂਵਮੈਂਟ ਟਰਸਟ ਵੱਲੋਂ, punjab sarkar ਦਾ ਹੀ ਅਦਾਰਾ ਵਾ ਇੰਪਰੂਵਮੈਂਟ ਟਰਸਟ, ਉਹਦੇ ਵੱਲੋਂ ਤੇ ਡੀਜੇ ਦੇ ਵਿੱਚ ਫੰਕਸ਼ਨ ਕੀਤਾ ਜਾ ਰਿਹਾ, ਜਿੱਥੇ ਵੱਡੇ ਪੱਧਰ ਦੇ ਉੱਤੇ ਫੇਸਬੁੱਕ ਤੇ ਕ੍ਰਿਸਮਸ ਦਾ ਇਤਰਾਜ਼ ਕੀਤਾ ਜਾ ਰਿਹਾ, ਜਦ ਕਿ ਕ੍ਰਿਸਮਸ ਇੱਕ ਪੂਰੀ ਦੁਨੀਆ ਦਾ ਇੱਕ ਧਰਮ ਦਾ ਜਿਹੜਾ ਵਾ ਮਸੀਹ ਭਾਈਚਾਰੇ ਦਾ ਫੰਕਸ਼ਨ ਹੈਗਾ। ਉਹ ਮਨਾਉਣ ਜਾਂ ਨਾ ਮਨਾਉਣ ਇਹ ਉਹਨਾਂ ਤੇ ਹੈਗਾ, ਪਰ ਪੂਰਾ ਪੰਜਾਬ ਜਿਹੜਾ ਗਮ 'ਚ ਹੈਗਾ ਇਸ ਟਾਈਮ, ਠੰਡੇ ਬੁਰਜ ਦਾ ਤੇ ਉਸ ਸ਼ਹੀਦੀ ਦਿਹਾੜਿਆਂ ਦਾ ਦਰਦ ਮਹਿਸੂਸ ਕਰ ਰਿਹਾ। ਉਹਦੇ ਵਿੱਚ ਇਹ ਤੇਜ਼ ਗਾਣੇ ਜਿਹੜੇ ਆ ਦੋਹਰਾ ਮਾਪਦੰਡ ਦੱਸ ਰਹੇ ਆ ਭਗਵੰਤ ਮਾਨ ਸਰਕਾਰ ਦੇ, ਭਗਵੰਤ ਮਾਨ ਸਰਕਾਰ ਦਾ ਦੋਹਰਾ ਚਰਿੱਤਰ ਦੱਸ ਰਹੇ ਆ ਔਰ ਦੋਗਲੀ ਨੀਤੀਆਂ ਦੱਸ ਰਹੇ ਆ। ਹਵਾ ਹਵਾਈ ਗੱਲਾਂ ਸੋਸ਼ਲ ਮੀਡੀਆ ਤੇ ਕੁਝ ਹੋਰ ਨੇ, ਸੜਕ ਤੇ ਕੁਝ ਹੋਰ ਨੇ।
ਸ਼ਹੀਦੀ ਦਿਹਾੜੇ ਦੌਰਾਨ ਕਈ ਸਾਲ ਸਪੀਚਾਂ ਹੋ ਰਹੀਆਂ ਮਾਨ ਸਾਹਿਬ ਦੀਆਂ, ਪਰ ਉਹ ਹਮੇਸ਼ਾ ਇੱਕੋ ਗੱਲ ਬਰੋੜ ਰਿਹਾ ਵੀ ਸ਼ਹੀਦੀ ਦਿਹਾੜੇ 'ਚ ਆਪਾਂ ਕੋਈ ਵੀ ਫੰਕਸ਼ਨ ਨਹੀਂ ਕਰਾਂਗੇ। ਕੀ ਲੱਗਦਾ ਪਿਆ?
हाथ ਕੰਗ हाथ कंगन को आरसी क्या और पढ़े लिखे को फारसी क्या। ਪੱਤਰਕਾਰ ਸਾਹਿਬ ਆਪ ਹੀ ਵੇਖ ਰਹੇ ਜੀ, ਇੰਪਰੂਵਮੈਂਟ ਟਰਸਟ ਵੱਲੋਂ ਲੱਖਾਂ ਰੁਪਈਆ ਲੈ ਕੇ ਠੇਕਾ ਦਿੱਤਾ ਗਿਆ ਔਰ ਇਹ ਹਫਤਾ ਇਹਦੇ ਵਿੱਚ ਡੀਜੇ ਚੱਲ ਰਹੇ ਆ, ਮੁੰਡੇ ਨੱਚ ਰਹੇ ਆ। ਔਰ ਕੀ ਇਹ ਸ਼ਹੀਦੀ ਦਿਹਾੜਾ ਪੰਜਾਬ ਸਰਕਾਰ ਦਾ? ਕੀ ਇਹ ਪੰਜਾਬ ਸਰਕਾਰ ਦਾ ਆਪਣੇ ਗੁਰੂਆਂ ਪ੍ਰਤੀ, ਆਪਣੇ ਰਹਿਬਰਾਂ ਪ੍ਰਤੀ ਮਾਨ ਸਨਮਾਨ ਹੈਗਾ? ਇਹ ਫੰਕਸ਼ਨ ਪ੍ਰਾਈਵੇਟ ਹੋ ਰਿਹਾ ਹੁੰਦਾ ਤੇ ਸ਼ਾਇਦ ਸਾਨੂੰ ਇਤਰਾਜ਼ ਨਾ ਹੁੰਦਾ। ਇਹ ਮਾਨ ਸਰਕਾਰ ਵੱਲੋਂ ਹੀ ਠੇਕਾ ਦੇ ਕੇ ਇਸ ਜਗ੍ਹਾ ਤੇ ਕੀ ਹਫਤਾ ਬੰਦ ਨਹੀਂ ਹੋ ਸਕਦਾ? ਜੇ ਸਰਕਾਰੀ ਫੰਕਸ਼ਨ ਬੰਦ ਹੋ ਰਹੇ ਆ, ਸਰਕਾਰ ਵੱਲੋਂ ਹੀ ਇਜਾਜ਼ਤ ਲੈ ਕੇ ਸਰਕਾਰੀ ਪੈਸੇ ਦੇ ਟੈਂਡਰ ਦੇ ਉੱਤੇ ਠੇਕਾ ਮੇਲਾ ਚੱਲ ਰਿਹਾ। ਇਸ ਮੇਲੇ ਦੇ ਉੱਤੇ ਵੱਡਾ ਇਤਰਾਜ਼ ਹੈਗਾ ਵਾ।
ਤੁਹਾਨੂੰ ਲੱਗਦਾ ਨਹੀਂ ਸਰਕਾਰ ਵੱਲੋਂ, ਉਹਨਾਂ ਦੀ ਸਰਕਾਰ ਹੈ, ਉਹਨਾਂ ਦੇ ਇੰਪਰੂਵਮੈਂਟ ਟਰਸਟ ਵੱਲੋਂ ਫਿਰ ਵੀ ਪਰਮਿਸ਼ਨ ਦਿੱਤੀ ਗਈ ਸਾਊਂਡ ਦੀ, ਕਿ ਉਹਨਾਂ ਨੂੰ ਆਪਣੇ ਮੰਤਰੀ ਦਾ ਪਤਾ ਨਹੀਂ ਵੀ ਉਹਨਾਂ ਨੇ ਆਪ ਹੀ ਕਿਹਾ ਸੀ?
ਇਹ ਇਹ ਦੋਹਰਾ ਚਰਿੱਤਰ ਹੈ ਜੀ। ਲੋਕਲ ਬੋਡੀ ਮਿਨਿਸਟਰ ਤੇ ਵੱਡੇ ਸਵਾਲ ਹੈਗੇ ਆ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਤੇ ਵੱਡੇ ਸਵਾਲ ਹੈ। ਪਿਛਲੇ ਕੱਲ ਪਰਸੋਂ ਵੀ ਆਪਣੇ ਨਿਹੰਗ ਸਿੰਘ ਟਾਵਰ ਤੇ ਚੜੇ, ਇੰਪਰੂਵਮੈਂਟ ਟਰਸਟ ਵੱਲੋਂ ਇੱਕ ਮੇਲਾ ਮਨਾਇਆ ਜਾ ਰਿਹਾ ਸੀ। ਅੱਜ ਤੁਸੀਂ ਇਹ ਹਾਲ ਵੇਖ ਸਕਦੇ ਜੀ। ਹੁਣ ਕਿ ਟਾਵਰ ਤੇ ਚੜਾਂਗੇ ਤੇ ਇਹ ਮੇਲਾ ਬੰਦ ਹੋਊਗਾ? ਕੀ ਪੰਜਾਬ ਸਰਕਾਰ ਨੂੰ ਦਰਦ ਮਹਿਸੂਸ ਨਹੀਂ ਹੁੰਦਾ? ਕੀ AMRITSAR ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਅਸ਼ੋਕ ਤਲਵਾਰ ਨੂੰ ਸਾਡੇ ਸ਼ਹੀਦਾਂ ਦੇ ਨਾਲ, ਰਹਿਬਰਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ? ਇਹ ਸਾਫ਼-ਸਾਫ਼ ਆਵਾਜ਼ਾਂ ਦੱਸ ਰਹੀਆਂ ਵਾ। ਰਾਤ ਦਸ ਗਿਆਰਾਂ ਵਜੇ ਤੱਕ ਇੱਥੇ ਮੇਲੇ ਲੱਗੇ ਜਾਣਗੇ, ਪਰ ਸਰਕਾਰ ਦੇ ਜਿਹੜੇ ਅਫੀਸ਼ੀਅਲ ਹੈਂਡਲ ਨੇ ਉੱਥੇ ਕਿਹਾ ਜਾ ਰਿਹਾ ਆਪਾਂ ਸ਼ਹੀਦੀ ਦਿਹਾੜਿਆਂ ਦਾ ਦਰਦ ਮਹਿਸੂਸ ਕਰਦੇ ਹਾਂ। ਕੀ ਇਹ ਦਰਦ ਹੈਗਾ?
ਜੀ, ਇਹ ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੇ ਜਾਂ ਕਿਸੇ ਅਹ, ਸਰਕਾਰੀ ਅਦਾਰੇ ਨੂੰ ਮਿਲ ਕੇ ਤੁਸੀਂ ਇਹ ਕੰਪਲੇਂਟ ਕਰੋਗੇ,
ਇਹ ਬੰਦ ਕਰਵਾਓ।
ਇਹ ਬੰਦ ਕਰਵਾਉਣ ਦੀ ਆਪਾਂ ਤੁਹਾਡੇ ਮਾਧਿਅਮ ਤੋਂ ਇਹ ਅਪੀਲ ਕਰਦੇ ਹਾਂ ਔਰ ਇਹੀ ਕਹਿਣਾ ਚਾਹਾਂਗੇ ਜਨਤਾ ਨੂੰ ਕਿ ਜੀ ਇੱਦਾਂ ਦੇ ਫੰਕਸ਼ਨ ਜਿਹੜੇ ਆ, ਜੇ ਹਫਤਾ ਆਪਾਂ ਇਹ ਦਰਦ ਮਹਿਸੂਸ ਕਰ ਰਹੇ ਹਾਂ ਤੇ ਸ਼ਰਾਬ ਦੇ ਠੇਕੇ, ਮੀਟ ਦੀਆਂ ਦੁਕਾਨਾਂ ਤੇ ਇੱਦਾਂ ਦੇ ਨਾਚ ਗਾਣੇ ਵਾਲੇ ਸਰਕਾਰੀ ਫੰਕਸ਼ਨ ਬੰਦ ਹੋਣੇ ਚਾਹੀਦੇ ਆ ਵੱਡੇ ਪੱਧਰ ਦੇ ਉੱਤੇ।
ਬੰਦ ਕਰੋ?
ਨਹੀਂ ਤਾਂ ਸਿੱਖ ਜਥੇਬੰਦੀਆਂ ਨੂੰ ਖਾਸ ਤੌਰ ਤੇ, ਪੰਜਾਬ ਦੀ ਧਾਰਮਿਕ ਜਥੇਬੰਦੀਆਂ ਨੂੰ ਖਾਸ ਤੌਰ ਤੇ ਬੇਨਤੀ ਕਰਾਂਗਾ ਕਿ ਸੜਕ ਤੇ ਆਣ, ਇਸ ਤਰੀਕੇ ਦਾ ਜਿਹੜਾ ਰੋਲਾ ਰੱਪਾ ਪਾਇਆ ਜਾ ਰਿਹਾ ਇਸ ਹਫਤੇ ਦੇ ਵਿੱਚ, ਜਿਸ 'ਚ ਪੂਰਾ ਪੰਜਾਬ ਦਰਦ 'ਚ ਹੈਗਾ, ਬੰਦ ਕਰਾਈ ਜਾ।
ਠੀਕ।
ਮੇਰਾ ਨਾਮ ਨਿਤਿਸ਼ ਭੀਮਾ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ। ਪੂਰਾ ਪੰਜਾਬ ਜਿਹੜਾ ਵਾ ਇਸ ਦਰਦ ਨੂੰ ਮਹਿਸੂਸ ਕਰ ਰਿਹਾ। ਇਹ ਜਿਹੜਾ ਹਫਤਾ ਵਾ ਸ਼ਹੀਦੀ ਦਿਹਾੜਾ ਵੇ, ਉਹ ਉਹਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਫਰਮਾਨ ਕੱਢਿਆ ਸੀ ਕਿ ਕਿਸੇ ਵੀ ਤਰੀਕੇ ਦੀ ਕੋਈ ਐਂਟਰਟੇਨਮੈਂਟ, ਕੋਈ ਮਨੋਰੰਜਨ ਦੇ ਜਿਹੜੇ ਕਾਰਜਕ੍ਰਮ ਨਹੀਂ ਹੋਣਗੇ ਸਰਕਾਰੀ। ਪਰ ਤੁਸੀਂ ਦੇਖ ਸਕਦੇ ਹੋ ਕਿ ਇੰਪਰੂਵਮੈਂਟ ਟਰਸਟ ਵੱਲੋਂ, punjab sarkar ਦਾ ਹੀ ਅਦਾਰਾ ਵਾ ਇੰਪਰੂਵਮੈਂਟ ਟਰਸਟ, ਉਹਦੇ ਵੱਲੋਂ ਤੇ ਡੀਜੇ ਦੇ ਵਿੱਚ ਫੰਕਸ਼ਨ ਕੀਤਾ ਜਾ ਰਿਹਾ, ਜਿੱਥੇ ਵੱਡੇ ਪੱਧਰ ਦੇ ਉੱਤੇ ਫੇਸਬੁੱਕ ਤੇ ਕ੍ਰਿਸਮਸ ਦਾ ਇਤਰਾਜ਼ ਕੀਤਾ ਜਾ ਰਿਹਾ, ਜਦ ਕਿ ਕ੍ਰਿਸਮਸ ਇੱਕ ਪੂਰੀ ਦੁਨੀਆ ਦਾ ਇੱਕ ਧਰਮ ਦਾ ਜਿਹੜਾ ਵਾ ਮਸੀਹ ਭਾਈਚਾਰੇ ਦਾ ਫੰਕਸ਼ਨ ਹੈਗਾ।
ਭਗਵੰਤ ਮਾਨ ਸਰਕਾਰ ਵੱਲੋਂ ਕਿਹਾ ਗਿਆ ਸੀ ਸ਼ਹੀਦੀ ਦਿਹਾੜੇ ਚੱਲ ਰਹੇ, ਨਾ ਕੋਈ ਫੰਕਸ਼ਨ ਹੋਏਗਾ, ਨਾ ਕੋਈ ਸਾਊਂਡ ਸਪੀਕਰ ਵਾਲਾ ਲੱਗੇਗਾ। ਅੱਜ ਰਣਜੀਤ ਐਵਨਿਊ ਇੱਕ ਮੇਲਾ ਲੱਗਾ, ਉੱਥੇ ਸਾਊਂਡ ਦੇ ਫੁੱਲ ਆਵਾਜ਼ ਹੈ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਨਿਤਿਸ਼ ਭੀਮਾ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ। ਪੂਰਾ ਪੰਜਾਬ ਜਿਹੜਾ ਵਾ ਇਸ ਦਰਦ ਨੂੰ ਮਹਿਸੂਸ ਕਰ ਰਿਹਾ। ਇਹ ਜਿਹੜਾ ਹਫਤਾ ਵਾ ਸ਼ਹੀਦੀ ਦਿਹਾੜਾ ਵੇ, ਉਹ ਉਹਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਫਰਮਾਨ ਕੱਢਿਆ ਸੀ ਕਿ ਕਿਸੇ ਵੀ ਤਰੀਕੇ ਦੀ ਕੋਈ ਐਂਟਰਟੇਨਮੈਂਟ, ਕੋਈ ਮਨੋਰੰਜਨ ਦੇ ਜਿਹੜੇ ਕਾਰਜਕ੍ਰਮ ਨਹੀਂ ਹੋਣਗੇ ਸਰਕਾਰੀ। ਪਰ ਤੁਸੀਂ ਦੇਖ ਸਕਦੇ ਹੋ ਕਿ ਇੰਪਰੂਵਮੈਂਟ ਟਰਸਟ ਵੱਲੋਂ, punjab sarkar ਦਾ ਹੀ ਅਦਾਰਾ ਵਾ ਇੰਪਰੂਵਮੈਂਟ ਟਰਸਟ, ਉਹਦੇ ਵੱਲੋਂ ਤੇ ਡੀਜੇ ਦੇ ਵਿੱਚ ਫੰਕਸ਼ਨ ਕੀਤਾ ਜਾ ਰਿਹਾ, ਜਿੱਥੇ ਵੱਡੇ ਪੱਧਰ ਦੇ ਉੱਤੇ ਫੇਸਬੁੱਕ ਤੇ ਕ੍ਰਿਸਮਸ ਦਾ ਇਤਰਾਜ਼ ਕੀਤਾ ਜਾ ਰਿਹਾ, ਜਦ ਕਿ ਕ੍ਰਿਸਮਸ ਇੱਕ ਪੂਰੀ ਦੁਨੀਆ ਦਾ ਇੱਕ ਧਰਮ ਦਾ ਜਿਹੜਾ ਵਾ ਮਸੀਹ ਭਾਈਚਾਰੇ ਦਾ ਫੰਕਸ਼ਨ ਹੈਗਾ। ਉਹ ਮਨਾਉਣ ਜਾਂ ਨਾ ਮਨਾਉਣ ਇਹ ਉਹਨਾਂ ਤੇ ਹੈਗਾ, ਪਰ ਪੂਰਾ ਪੰਜਾਬ ਜਿਹੜਾ ਗਮ 'ਚ ਹੈਗਾ ਇਸ ਟਾਈਮ, ਠੰਡੇ ਬੁਰਜ ਦਾ ਤੇ ਉਸ ਸ਼ਹੀਦੀ ਦਿਹਾੜਿਆਂ ਦਾ ਦਰਦ ਮਹਿਸੂਸ ਕਰ ਰਿਹਾ। ਉਹਦੇ ਵਿੱਚ ਤੇਜ਼ ਗਾਣੇ ਜਿਹੜੇ ਆ ਦੋਹਰਾ ਮਾਪਦੰਡ ਦੱਸ ਰਹੇ ਆ ਭਗਵੰਤ ਮਾਨ ਸਰਕਾਰ ਤੇ, ਭਗਵੰਤ ਮਾਨ ਸਰਕਾਰ ਦਾ ਦੋਹਰਾ ਚਰਿੱਤਰ ਦੱਸ ਰਹੇ ਆ ਔਰ ਦੋਗਲੀ ਨੀਤੀਆਂ ਦੱਸ ਰਹੇ ਆ। ਹਵਾ ਹਵਾਈ ਗੱਲਾਂ ਸੋਸ਼ਲ ਮੀਡੀਆ ਤੇ ਕੁਝ ਹੋਰ ਨੇ, ਸੜਕ ਤੇ ਕੁਝ ਹੋਰ ਨੇ।
ਸ਼ਹੀਦੀ ਦਿਹਾੜੇ ਦੌਰਾਨ ਕਈ ਥਾਂ ਤੇ ਸਪੀਚਾਂ ਹੋ ਰਹੀਆਂ ਮਾਨ ਸਾਹਿਬ ਦੀਆਂ, ਪਰ ਉਹ ਹਮੇਸ਼ਾ ਇੱਕੋ ਗੱਲ ਨੂੰ ਬਰੋੜ ਰਿਹਾ ਵੀ ਸ਼ਹੀਦੀ ਦਿਹਾੜੇ 'ਚ ਆਪਾਂ ਕੋਈ ਵੀ ਫੰਕਸ਼ਨ ਨਹੀਂ ਕਰਾਂਗੇ। ਕੀ ਲੱਗਦਾ ਪਿਆ?
ਹਾਥ ਕੰਗ हाथ कंगन को आरसी क्या और पढ़े लिखे को फारसी क्या। ਪੱਤਰਕਾਰ ਸਾਹਿਬ ਆਪ ਹੀ ਵੇਖ ਰਹੇ ਜੀ, ਇੰਪਰੂਵਮੈਂਟ ਟਰਸਟ ਵੱਲੋਂ ਲੱਖਾਂ ਰੁਪਈਆ ਲੈ ਕੇ ਠੇਕਾ ਦਿੱਤਾ ਗਿਆ ਔਰ ਇਹ ਹਫਤਾ ਇਹਦੇ ਵਿੱਚ ਡੀਜੇ ਚੱਲ ਰਹੇ ਆ, ਮੁੰਡੇ ਨੱਚ ਰਹੇ ਆ। ਔਰ ਕੀ ਇਹ ਸ਼ਹੀਦੀ ਦਿਹਾੜਾ ਪੰਜਾਬ ਸਰਕਾਰ ਦਾ? ਕੀ ਇਹ ਪੰਜਾਬ ਸਰਕਾਰ ਦਾ ਆਪਣੇ ਗੁਰੂਆਂ ਪ੍ਰਤੀ, ਆਪਣੇ ਰਹਿਬਰਾਂ ਪ੍ਰਤੀ ਮਾਨ ਸਨਮਾਨ ਹੈਗਾ? ਇਹ ਫੰਕਸ਼ਨ ਪ੍ਰਾਈਵੇਟ ਹੋ ਰਿਹਾ ਹੁੰਦਾ ਤੇ ਸ਼ਾਇਦ ਸਾਨੂੰ ਇਤਰਾਜ਼ ਨਾ ਹੁੰਦਾ। ਇਹ ਮਾਨ ਸਰਕਾਰ ਵੱਲੋਂ ਹੀ ਠੇਕਾ ਦੇ ਕੇ ਇਸ ਜਗ੍ਹਾ ਤੇ ਕੀ ਹਫਤਾ ਬੰਦ ਨਹੀਂ ਹੋ ਸਕਦਾ? ਜੇ ਸਰਕਾਰੀ ਫੰਕਸ਼ਨ ਬੰਦ ਹੋ ਰਹੇ ਆ, ਸਰਕਾਰ ਵੱਲੋਂ ਹੀ ਇਜਾਜ਼ਤ ਲੈ ਕੇ ਸਰਕਾਰੀ ਪੈਸੇ ਦੇ ਟੈਂਡਰ ਦੇ ਉੱਤੇ ਠੇਕਾ ਮੇਲਾ ਚੱਲ ਰਿਹਾ, ਇਸ ਮੇਲੇ ਦੇ ਉੱਤੇ ਵੱਡਾ ਇਤਰਾਜ਼ ਹੈਗਾ ਵਾ।
ਤੁਹਾਨੂੰ ਲੱਗਦਾ ਨਹੀਂ ਸਰਕਾਰ ਵੱਲੋਂ, ਅਹ, ਉਹਨਾਂ ਦੀ ਸਰਕਾਰ ਹੈ, ਉਹਨਾਂ ਦੇ ਇੰਪਰੂਵਮੈਂਟ ਟਰਸਟ ਵੱਲੋਂ ਫਿਰ ਵੀ ਪਰਮਿਸ਼ਨ ਦਿੱਤੀ ਗਈ ਸਾਊਂਡ ਦੀ, ਕਿ ਉਹਨਾਂ ਨੂੰ ਆਪਣੇ ਪ- ਮੰਤਰੀ ਦਾ ਪਤਾ ਨਹੀਂ ਵੀ ਉਹਨਾਂ ਨੇ ਆਪ ਹੀ ਕਿਹਾ ਸੀ?
ਇਹ ਇਹ ਦੋਹਰਾ ਚਰਿੱਤਰ ਹੈ ਜੀ। ਲੋਕਲ ਬੋਡੀ ਮਿਨਿਸਟਰ ਤੇ ਵੱਡੇ ਸਵਾਲ ਹੈਗੇ ਆ, ਇੰਪਰੂਵਮੈਂਟ ਟਰਸਟ ਚੇਅਰਮੈਨ ਤੇ ਵੱਡੇ ਸਵਾਲ ਹੈ। ਪਿਛਲੇ ਕੱਲ ਪਰਸੋਂ ਵੀ ਆਪਣੇ ਨਿਹੰਗ ਸਿੰਘ ਟਾਵਰ ਤੇ ਚੜੇ, ਇੰਪਰੂਵਮੈਂਟ ਟਰਸਟ ਵੱਲੋਂ ਇੱਕ ਮੇਲਾ ਮਨਾਇਆ ਜਾ ਰਿਹਾ ਸੀ। ਅੱਜ ਤੁਸੀਂ ਇਹ ਹਾਲ ਵੇਖ ਸਕਦੇ ਜੀ। ਹੁਣ ਕਿ ਇਹ ਟਾਵਰ ਤੇ ਚੜਾਂਗੇ ਤੇ ਇਹ ਮੇਲਾ ਬੰਦ ਹੋਊਗਾ? ਕੀ punjab sarkar ਨੂੰ ਦਰਦ ਮਹਿਸੂਸ ਨਹੀਂ ਹੁੰਦਾ? ਕੀ AMRITSAR ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਅਸ਼ੋਕ ਤਲਵਾਰ ਨੂੰ ਸਾਡੇ ਸ਼ਹੀਦਾਂ ਦੇ ਨਾਲ, ਰਹਿਬਰਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ? ਇਹ ਸਾਫ਼-ਸਾਫ਼ ਆਵਾਜ਼ਾਂ ਦੱਸ ਰਹੀਆਂ ਵਾ। ਰਾਤ ਦਸ ਗਿਆਰਾਂ ਵਜੇ ਤੱਕ ਇੱਥੇ ਮੇਲੇ ਲੱਗੇ ਜਾਣਗੇ, ਪਰ ਸਰਕਾਰ ਦੇ ਜਿਹੜੇ ਅਫੀਸ਼ੀਅਲ ਹੈਂਡਲ ਨੇ ਉੱਥੇ ਕਿਹਾ ਜਾ ਰਿਹਾ ਆਪਾਂ ਸ਼ਹੀਦੀ ਦਿਹਾੜਿਆਂ ਦਾ ਦਰਦ ਮਹਿਸੂਸ ਕਰਦੇ ਹਾਂ। ਕੀ ਹੈ ਦਰਦ ਹੈਗਾ?
ਵੀਰ ਜੀ, ਇਹ ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੇ ਜਾਂ ਕਿਸੇ ਅਹ, ਸਰਕਾਰੀ ਅਦਾਰੇ ਨੂੰ ਮਿਲ ਕੇ ਤੁਸੀਂ ਇਹ ਕੰਪਲੇਂਟ ਕਰੋਗੇ,
ਇਹ ਬੰਦ ਕਰਵਾਓ।
ਇਹ ਬੰਦ ਕਰਵਾਉਣ ਦੀ ਆਪਾਂ ਤੁਹਾਡੇ ਮਾਧਿਅਮ ਤੋਂ ਇਹ ਅਪੀਲ ਕਰਦੇ ਹਾਂ ਔਰ ਇਹੀ ਕਹਿਣਾ ਚਾਹਾਂਗੇ ਜਨਤਾ ਨੂੰ ਕਿ ਜੀ ਇੱਦਾਂ ਦੇ ਫੰਕਸ਼ਨ ਜਿਹੜੇ ਆ, ਜੇ ਹਫਤਾ ਆਪਾਂ ਇਹ ਦਰਦ ਮਹਿਸੂਸ ਕਰ ਰਹੇ ਹਾਂ ਤੇ ਸ਼ਰਾਬ ਦੇ ਠੇਕੇ, ਮੀਟ ਦੀਆਂ ਦੁਕਾਨਾਂ ਤੇ ਇੱਦਾਂ ਦੇ ਨਾਚ ਗਾਣੇ ਵਾਲੇ ਸਰਕਾਰੀ ਫੰਕਸ਼ਨ ਬੰਦ ਹੋਣੇ ਚਾਹੀਦੇ ਆ ਵੱਡੇ ਪੱਧਰ ਦੇ ਉੱਤੇ।
ਬੰਦ ਕਰੋ?
ਨਹੀਂ ਤਾਂ ਸਿੱਖ ਜਥੇਬੰਦੀਆਂ ਨੂੰ ਖਾਸ ਤੌਰ ਤੇ, ਪੰਜਾਬ ਦੀ ਧਾਰਮਿਕ ਜਥੇਬੰਦੀਆਂ ਨੂੰ ਖਾਸ ਤੌਰ ਤੇ ਬੇਨਤੀ ਕਰਾਂਗਾ ਕਿ ਸੜਕ ਤੇ ਆਣ, ਇਸ ਤਰੀਕੇ ਦਾ ਜਿਹੜਾ ਰੋਲਾ ਰੱਪਾ ਪਾਇਆ ਜਾ ਰਿਹਾ ਇਸ ਹਫਤੇ ਦੇ ਵਿੱਚ, ਜਿਸ 'ਚ ਪੂਰਾ ਪੰਜਾਬ ਦਰਦ 'ਚ ਹੈਗਾ, ਬੰਦ ਕਰਾਈ ਜਾ।
ਠੀਕ।